ਕੇ ਰਹਾਂਗੇ। ਭਾਰਤੀ ਕਿਸਾਨ ਏਕਤਾ ਉਗਰਾਹਾਂ ਜਿੰਦਾਬਾਦ।
ਪੰਜਾਬ ਸਰਕਾਰ ਮਰਦਾਬਾਦ। ਹੜ੍ਹਾਂ ਨਾਲ ਹੋਏ ਖਰਾਬੇ ਦਾ ਮੁਆਵਜ਼ਾ ਲੈ ਕਰਾਂਗੇ। ਪੰਜਾਬ ਸਰਕਾਰ ਮਰਦਾਬਾਦ। ਫਸਲਾਂ ਦਾ ਮੁਆਵਜ਼ਾ ਲੈ ਕਰਾਂਗੇ।
ਜਿਹੜਾ ਤੁਹਾਡੇ ਦੁਆਰਾ ਪ੍ਰੋਟੈਸਟ ਕੀਤਾ ਜਾ ਰਿਹਾ?
ਮੈਂ ਕਸ਼ਮੀਰ ਸਿੰਘ ਧੰਗਾਈ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਅੰਮ੍ਰਿਤਸਰ। ਅਸੀਂ ਜਿਹੜਾ ਬਲਾਕ ajnala ਦੇ ਵਿੱਚ ਪਿਛਲੇ ਸਮੇਂ 'ਚ ਹੜ੍ਹ ਆਏ ਨੇ, ਜਿਹਦੇ ਨਾਲ ਬਹੁਤ ਵੱਡੇ ਪੱਧਰ ਤੇ ਜ਼ਮੀਨਾਂ ਬਰਬਾਦ ਹੋਈਆਂ, ਫਸਲਾਂ ਬਰਬਾਦ ਹੋਈਆਂ, ਪਸ਼ੂ ਮਰੇ ਨੇ, ਲੋਕਾਂ ਦੇ ਘਰ ਢੱਠੇ ਨੇ, ਬੋਰ ਖਰਾਬ ਹੋ ਗਏ। ਉਹਦਾ ਸਰਕਾਰ ਨੇ ਮੁਆਵਜ਼ਾ, ਸਾਡੀ ਮੰਗ ਇਹ ਕਿ ਏਕੜ ਦਾ ਘੱਟੋ ਘੱਟ ਸੱਤਰ ਹਜ਼ਾਰ ਰੁਪਈਆ ਦਿੱਤਾ ਜਾਵੇ। ਉਹਦਾ ਵੀਹ ਹਜ਼ਾਰ ਰੁਪਈਆ ਐਲਾਨ ਕੀਤਾ ਤੇ ਸਰਕਾਰ ਨਾਲ ਇਹ ਵਾਅਦਾ ਕੀਤਾ ਵੀ ਜਿਹਨੇ ਮੌਕੇ ਤੇ ਫਸਲ ਬੀਜੀ ਆ ਉਹਨੂੰ ਜਿਹੜਾ ਮੁਆਵਜ਼ਾ ਆ ਇਹ ਦੇਵਾਂਗੇ, ਕਿਉਂਕਿ ਕਈ ਵਾਰੀ ਜ਼ਮੀਨਾਂ ਠੇਕੇ ਤੇ ਲਈਆਂ ਹੁੰਦੀਆਂ, ਠੇਕਾ ਵੀ ਦੇ ਬੈਂਦਾ ਸੀ ਉਹ ਠੇਕੇਦਾਰ, ਮੁਆਵਜ਼ਾ ਵੀ ਉਹਨੂੰ ਮਾਲਕ ਨੂੰ ਮਿਲ ਜਾਂਦਾ ਹੈ। ਹੁਣ ਜਦੋਂ ਇਹ ਦਿੱਕਤ ਆਈ ਹੈ ਵੀ ਬਾਰਡਰ ਦੇ ਕੰਢੇ ਤੇ ਬਹੁਤ ਸਾਰੀਆਂ ਉਹ ਜ਼ਮੀਨਾਂ ਨੇ ਜਿਹੜੀਆਂ ਅਲਾਟਮੈਂਟ ਨੇ, ਜਿਨ੍ਹਾਂ ਦੀ ਗਰਦੌਰੀ ਕਿਸਾਨਾਂ ਦੇ ਨਾਂ ਨੇ, ਕਾਸ਼ਤਕਾਰ ਖਾਨੇ 'ਚ ਕਿਸਾਨ ਬੋਲਦੇ ਨੇ, ਮਾਲਕੀ ਖਾਨੇ 'ਚ ਕਿਸੇ 'ਚ ਸ਼ਾਮਲਾਟ ਆ, ਕਿਸੇ 'ਚ ਅਲਾਟਮੈਂਟ ਆ, ਕਿਸੇ 'ਚ ਪੰਜਾਬ ਗਵਰਨਮੈਂਟ ਆ, ਕਿਸੇ 'ਚ ਜੰਗਲਾਤ ਆ। ਉਹ ਬਹੁਤ ਵੱਡੇ ਪੱਧਰ ਤੇ ਜ਼ਮੀਨ ਹੈ, ਨੁਕਸਾਨ ਉਹਨਾਂ ਦਾ ਵੀ ਹੋਇਆ। ਅੱਜ ਇਹ ਆ ਵੀ ਉਹਨਾਂ ਦਾ ਮੁਆਵਜ਼ਾ ਉਹਨਾਂ ਦੇ ਕਾਗਜ਼ ਲੈਣ ਨੂੰ ਪਟਵਾਰੀ ਤਿਆਰ ਨਹੀਂ ਵੀ ਇਹਨਾਂ ਦਾ ਸਾਨੂੰ ਆਰਡਰ ਨਹੀਂ ਆਇਆ, ਉਹਨਾਂ ਦੇ ਪੈਸੇ ਵੀ ਆਏ ਨੇ। ਫਿਰ ਆਪਾਂ ਐਸਡੀਐਮ ਦਫ਼ਤਰੋਂ ਪਤਾ ਕੀਤਾ, ਆਂਦੇ ਜੀ ਉਹ ਆਂਦੇ ਪੈਸੇ ਵਾਪਸ ਘੱਲੋ। ਸਾਡੀ ਇਹ ਮੰਗ ਆ ਵੀ ਬਹੁਤ ਵੱਡਾ ਨੁਕਸਾਨ ਹੋਇਆ, ਉਹਦੀ ਭਰਪਾਈ ਵੀਹ ਹਜ਼ਾਰ ਨਾਲ ਨਹੀਂ ਹੋ ਸਕਦੀ, ਪਰ ਮੌਕੇ ਤੇ ਜਿਹਨੇ ਜ਼ਮੀਨ ਬੀਜੀ ਉਹ ਕਿਸੇ ਵੀ ਕਿਸਮ ਦੀ ਜ਼ਮੀਨ ਆ, ਉਹਦਾ ਮੁਆਵਜ਼ਾ ਜਿਹੜਾ ਮੌਕੇ ਤੇ ਉਹ ਕਿਸਾਨ ਨੂੰ ਦਿੱਤਾ ਜਾਵੇ। ਨਾਲ ਸਾਡੀ ਇਹ ਮੰਗ ਆ ਵੀ ਜਿਹੜੀਆਂ ਜ਼ਮੀਨਾਂ ਇੰਨੇ ਚਿਰ ਤੋਂ ਲੋਕੀ ਵਾਹ ਰਹੇ ਨੇ, ਉਹਨਾਂ ਦੇ ਮਾਲਕੀ ਹੱਕ ਵੀ ਲੋਕਾਂ ਨੂੰ ਦਿੱਤੇ ਜਾਣ। ਆਪਾਂ ਪਿਛਲੇ ਸਮੇਂ 'ਚ ਮੰਤਰੀ ਧਾਰੀਵਾਲ ਨੂੰ ਮਿਲੇ ਹੁੰਦੇ ਹਾਂ ਤੇ ਕਾਨੂੰਨ ਬਣਾ ਦੇਣਾ ਦਾ ਵੀ ਮਾਲਕੀ ਹੱਕਾਂ ਦੇ ਵਾਸਤੇ ਜਿਹੜਾ ਵਾਹ ਰਿਹਾ ਉਹ ਮਾਲਕ। ਇਹ ਕਰਕੇ ਡਰੇਨਾਂ ਦਾ ਮਸਲਾ ਆ, ਨਹਿਰਾਂ ਦਾ ਮਸਲਾ ਆ, ਤੁਸੀਂ ਬੰਨ੍ਹ ਦਾ ਮਸਲਾ ਹੈ ਮਿੱਟੀ ਪਾਉਣ ਦਾ, ਉਹਦੇ ਤੇ ਅਸੀਂ ਅੱਜ ਇਹ ਗੱਲ ਜਿਹੜੀ ਸੁਣਾਉਣੀ ਕਰਨ ਆਏ ਵੀ ਜਿਹੜਾ ਵੀਹ ਹਜ਼ਾਰ ਰੁਪਈਆ ਸਰਕਾਰ ਨੇ ਐਲਾਨ ਕੀਤਾ ਹੈ ਦੀਵਾਲੀ ਤੋਂ ਪਹਿਲਾਂ ਦੇ ਦੇਣਾ, ਉਹ ਅੱਜ ਵੀ ਅਜੇ ਲੋਕਾਂ ਦੇ ਖਾਤਿਆਂ 'ਚ ਨਹੀਂ ਪਾਇਆ ਜਾ ਰਿਹਾ। ਪਟਵਾਰੀ ਤੰਗ ਕਰ ਰਹੇ ਨੇ, ਵੀਹ ਪੰਜ ਪੰਜ ਹਜ਼ਾਰ ਰੁਪਈਆ, ਵੀਹ ਹਜ਼ਾਰ ਚੋਂ ਪੰਜ ਹਜ਼ਾਰ ਪਟਵਾਰੀ ਲਈ ਜਾ ਰਿਹਾ। ਇਹ ਕਰਕੇ ਉਹ ਲੋਕਾਂ ਨੂੰ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਇਸ ਮੰਗ ਨੂੰ ਲੈ ਕੇ ਅੱਜ ਮੰਗ ਪੱਤਰ ਦਿੱਤਾ ਤੇ ਅਸੀਂ ਜਿਹੜਾ ਧਰਨਾ ਦਿੱਤਾ।
ਜੇਕਰ ਇਹ ਮੰਗ ਪੂਰੀ ਨਹੀਂ ਹੁੰਦੀ ਤਾਂ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਅਗਲਾ ਸਾਡਾ ਪੱਕਾ ਧਰਨਾ ਇੱਥੇ ਜਿਹੜਾ ਅਸੀਂ ਲਾਵਾਂਗੇ, ਮੁਆਵਜ਼ਾ ਲੈਣ ਤੱਕ ਜਿਹੜਾ ਲੜਦੇ ਰਵਾਂਗੇ। ਅਗਲੀ ਮੀਟਿੰਗ ਕਰਕੇ ਅਸੀਂ ਇਹ ਫੈਸਲਾ ਕੀਤਾ ਵੀ ਬਾਈ ਤੇ ਤੇਈ ਨੂੰ ਦੋ ਦਿਨ ਦਾ ਜਿਹੜਾ ਇੱਥੇ ਪ੍ਰੋਗਰਾਮ ਫੇਰ ਕਰਾਂਗੇ ਆਉਂਦੀ ਬਾਈ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਅਸੀਂ ਜਿਹੜਾ ਧਰਨਾ ਦਿੱਤਾ ਕਿ ਜਿਹੜੇ ਸਰਕਾਰ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਲੋਕਾਂ ਨੂੰ ਹੜ੍ਹ ਤੋਂ ਜੋ ਮਿਲਣ ਵਾਲੀਆਂ ਰਾਹਤਾਂ ਨੇ ਉਹ ਪਹੁੰਚਾਈਆਂ ਜਾਣਗੀਆਂ, ਪਰ ਸਰਕਾਰ ਇਸ ਵੇਲੇ ਲੋਕਾਂ ਨਾਲ ਵਾਅਦੇ ਕਰਕੇ ਮੁੱਕਰ ਰਹੀ ਆ। ਉਹਦੇ 'ਚ ਵਿਸ਼ੇਸ਼ ਤੌਰ ਤੇ ਜਿੱਥੇ ਆਪਾਂ ਜਿਹੜੇ ਮਾਲਕੀ ਹੱਕਾਂ ਦੀ ਗੱਲ ਕਰਦੇ ਹਾਂ ਕਿ ਜਿਹੜੇ ਲੋਕ ਜਿਨ੍ਹਾਂ ਨੇ ਪਸੀਨਾ ਵਹਾ ਕੇ ਆਪਣੇ ਬਜ਼ੁਰਗਾਂ ਨੇ ਜ਼ਮੀਨਾਂ ਆਬਾਦ ਕੀਤੀਆਂ ਨੇ, ਸਾਡੀ ਇੱਕ ਜ਼ੋਰਦਾਰ ਮੰਗ ਆ ਕਿ ਉਹਨਾਂ ਦੇ ਕੋਲੋਂ ਜੋ ਸਰਕਾਰੀ ਫੀਸ ਬਣਦੀ ਆ, ਰੇਟ ਬਣਦਾ, ਉਹ ਲੈ ਕੇ ਤੁਰੰਤ ਲੋਕਾਂ ਨੂੰ ਮਾਲਕੀ ਹੱਕ ਦਿੱਤੇ ਜਾਣ। ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਤਲਬ ਵੀ ਬਹੁਤ ਵੱਡੇ ਪੱਧਰ ਤੇ ਸੰਘਰਸ਼ ਜਿਹੜਾ ਸਰਕਾਰ ਦੇ ਖਿਲਾਫ ਇਕੱਲਾ ਐਸਡੀਐਮ ਦਫ਼ਤਰ ਨਹੀਂ ਕਰਾਂਗੇ, ਪਿੰਡ ਪਿੰਡ ਫਿਰਨੀਆਂ ਦੇ ਉੱਤੇ ਗਲੀ ਗਲੀ ਜਿਹੜਾ ਇਹ ਹੋਕਾ ਲੈ ਕੇ ਜਾਵਾਂਗੇ ਤੇ ਸਰਕਾਰ ਨੂੰ ਮਜਬੂਰ ਕਰ ਦਾਂਗੇ ਕਿ ਇਹ ਮੰਗਾਂ ਜਿਹੜੀਆਂ ਸਾਡੀਆਂ ਮੰਨਣ।
ਅੱਜ ਅੱਜ ਜਿਹੜਾ ਧਰਨਾ ਸੀ, ਇਹ ਮੁੱਖ ਇਹਦਾ ਰੂਪ ਇਹ ਸੀ ਵੀ ਜਿਹੜਾ ਆਪਾਂ ਪਿਛਲੇ ਦਿਨੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜਿਹੜੀਆਂ ਹੜ੍ਹਾਂ ਦੇ ਨਾਲ ਨੁਕਸਾਨੇ ਗਈਆਂ ਫਸਲਾਂ ਜਾਂ ਪਸ਼ੂ ਲੋਕਾਂ ਦੇ ਮਾਰੇ ਗਏ ਜਾਂ ਜਿਹੜੇ ਲੋਕਾਂ ਦੇ ਘਰ ਢੱਠ ਗਏ, ਵੀ ਉਹਨਾਂ ਦਾ ਮੁਆਵਜ਼ਾ ਜਿਹੜਾ ਅਸੀਂ ਤੁਰੰਤ ਜਾਰੀ ਕਰਾਂਗੇ, ਵੀ ਦੀਵਾਲੀ ਤੋਂ ਪਹਿਲਾਂ ਜਿਹੜਾ ਇਹ ਮੁਆਵਜ਼ਾ ਸਾਰਿਆਂ ਦਾ ਸਾਰਿਆਂ ਦੇ ਖਾਤਿਆਂ ਦੇ ਵਿੱਚ ਪਾ ਦਿਆਂਗੇ।
ਇੱਧਰ ਵੇਖ ਕੇ ਭਾਜੀ, ਇੱਧਰ ਵੇਖ ਕੇ।
ਪਰ ਉਹ ਜਦੋਂ ਉਹ ਦੀਵਾਲੀ ਵੀ ਲੰਘ ਗਈ, ਦੀਵਾਲੀ ਤੋਂ ਬਾਅਦ ਹੁਣ ਗਾਂਹ ਲੋਹੜੀ ਆਉਣ ਵਾਲੀ ਆ, ਅਜੇ ਤੱਕ ਉਹ ਮੁਆਵਜ਼ਾ ਜਿਹੜਾ ਉਹਨਾਂ ਦੇ ਖਾਤਿਆਂ 'ਚ ਨਹੀਂ ਪਿਆ। ਨਾਲ ਅਗਲੀ ਗੱਲ ਹੋਰ ਆ ਗਈ ਵੀ ਜਿਹੜੀਆਂ ਪੰਜਾਬ ਗੌਰਮੈਂਟ ਦੀਆਂ ਜ਼ਮੀਨਾਂ ਜਾਂ ਸੈਂਟਰ ਗੌਰਮੈਂਟ ਦੀਆਂ ਜਾਂ ਪੰਚਾਇਤਾਂ ਦੀਆਂ ਜਾਂ ਕਿਸੇ ਗੁਰਦੁਆਰੇ ਦੀਆਂ ਜਾਂ ਕਿਸੇ ਮੜੀਆਂ ਕਬਰਾਂ ਦੀਆਂ ਆ, ਉਹਨਾਂ ਦਾ ਮੁਆਵਜ਼ਾ ਜਿਹੜਾ ਇੱਥੋਂ ਦਫ਼ਤਰੋਂ ਤੇ ਸਰਕਾਰੀ ਦਰਬਾਰੇ ਜਦੋਂ ਆਣ ਕੇ ਗੱਲ ਕਰੀਦੀ ਆ, ਉਹ ਆਂਦੇ ਆ ਵੀ ਆਉਣ ਵਾਲੇ ਹੁਕਮਾਂ ਤੱਕ ਇਹ ਮੁਆਵਜ਼ਾ ਬੰਦ ਹੈ। ਕਿਉਂਕਿ ਇੱਕ ਬੰਨੇ ਤਾਂ ਇਹ ਜਿਹੜੀ ਆ ਸਰਕਾਰ ਆ, ਇਹ ਵਾਰ-ਵਾਰ ਰੌਲਾ ਪਾ ਰਹੀ ਆ ਕਿ ਕਾਸ਼ਤਕਾਰਾਂ ਨੂੰ ਮੁਆਵਜ਼ਾ ਦਿੱਤਾ ਜਾਵਾਂਗੇ, ਜਿੰਨੇ ਫਸਲ ਬੀਜੀ ਉਹਨੂੰ ਮੁਆਵਜ਼ਾ ਦਿੱਤਾ ਜਾਊਗਾ। ਅੱਜ ਅਸੀਂ ਉਹ ਗੱਲ ਨੂੰ ਲੈ ਕੇ ਆਏ ਆ ਵੀ ਜਿਨ੍ਹਾਂ ਨੇ ਫਸਲਾਂ ਬੀਜੀਆਂ ਆ, ਉਹਨਾਂ ਨੂੰ ਇਹ ਜਿਹੜਾ ਮੁਆਵਜ਼ਾ ਤੁਰੰਤ ਜਾਰੀ ਕੀਤਾ ਜਾਵੇ, ਤਾਂ ਕਿ ਉਹ ਲੋਕ ਜਿਹੜੀ ਆ ਇੱਕ ਨਿਗੂਣੀ ਰਾਹਤ ਆ, ਜਿਹੜਾ ਫਸਲ ਤੇ ਉਹਨਾਂ ਦਾ ਖਰਚਾ ਲੱਗਾ ਆ, ਉਹ ਲੈ ਕੇ ਆਪਣੇ ਜਿਹੜੇ ਉਹ ਲੈਣੇ ਦੇਣੇ ਲਾ ਸਕਣ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.